ਸਾਰੇ ਕਿਸਾਨ ਵੀਰਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਿਮਾਂਸ਼ੂ ਹੈ ਤੇ ਮੈਂ I P L biological ਵੱਲੋਂ ਅੱਜ ਤੁਹਾਨੂੰ ਮੱਕੀ ਦੇ ਵਿੱਚ ਉੱਗਣ ਵਾਲੇ ਨਦੀਨਾਂ ਦੇ ਬਾਰੇ ਦੱਸਣਾ ਚਾਹੁੰਦਾ, ਜਿਹਦੇ ਵਿੱਚ ਸਭ ਤੋਂ ਵੱਧ ਸਮੱਸਿਆ ਜਿਸ ਨਦੀਨ ਦੀ ਹੈ, ਉਹਦਾ ਨਾਮ ਹੈ ਮੁਰਕ। ਜਿਵੇਂ ਆਪਾਂ ਵੇਖ ਸਕਦੇ ਹਾਂ, ਆਪਾਂ ਕਿਸਾਨ ਭਾਈ ਦੀ ਫੀਲਡ ਦੇ ਵਿੱਚ ਹੈ, ਜਿੱਥੇ ਮੁਰਕ ਦੀ ਸਮੱਸਿਆ ਵੱਧ ਮਾਤਰਾ 'ਚ ਹੈ। ਤਾਂ ਮੈਂ ਅੱਜ ਤੁਹਾਨੂੰ ਕੁਝ ਮੁਰਕ ਦੇ ਵਜ੍ਹਾ ਤੋਂ ਹੋਣੇ ਵਾਲੇ ਨੁਕਸਾਨ ਦੇ ਬਾਰੇ ਤੇ ਆਪਾਂ ਕਿਵੇਂ ਉਹਨੂੰ ਕੰਟਰੋਲ ਕਰ ਸਕਦੇ ਹਾਂ, ਉਹਦੇ ਬਾਰੇ ਦੱਸਣਾ ਚਾਹਾਂਗਾ। ਜਿਵੇਂ ਆਪਾਂ ਜਦੋਂ ਵੀ ਖੇਤ ਦੇ ਵਿੱਚ, ਪੈਲੀ ਦੇ ਵਿੱਚ ਖੁਰਾਕ ਪਾਉਂਦੇ ਆ ਆਪਣੀ ਮੱਕੀ ਨੂੰ, ਤਾਂ ਉਹਦਾ ਵੱਧ ਹਿੱਸਾ ਮੁਰਕ ਲੈ ਲੈਂਦਾ ਤੇ ਪਲਾਂਟ ਨੂੰ ਗਰੋਥ ਘੱਟ ਮਿਲਦੀ ਹੈ। ਤੇ ਇਹਦੇ ਕਰਕੇ ਆਪਾਂ ਨੂੰ ਮੁਰਕ ਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ। ਤੇ ਮੈਂ ਤੁਹਾਨੂੰ ਕੁਝ ਟੈਕਨੀਕਲ ਦੇ ਨਾਂ ਦੱਸਾਂਗਾ ਜਿਹਦੇ ਹੈਲਪ ਨਾਲ ਆਪਾਂ ਮੁਰਕ ਨੂੰ ਕੰਟਰੋਲ ਕਰ ਸਕਦੇ ਹਾਂ। ਸਭ ਤੋਂ ਵਧੀਆ ਟੈਕਨੀਕਲ ਜੋ ਇਸ ਟਾਈਮ ਮਾਰਕੀਟ 'ਚ ਹੈ, ਜੋ ਆਪਾਂ ਮੁਰਕ ਨੂੰ ਕੰਟਰੋਲ ਕਰ ਸਕਦੇ ਹਾਂ, ਮੈਸਾਥਰੀਓਨ ਪਲੱਸ ਐਟਰਾਜ਼ਿਨ ਦਾ ਕੰਬੀਨੇਸ਼ਨ ਵਿੱਚ ਹੈ, ਜਿਹਦੇ ਹੈਲਪ ਨਾਲ ਆਪਾਂ ਮੁਰਕ ਨੂੰ ਵੱਧ ਵਧੀਆ ਤਰੀਕੇ ਨਾਲ ਕੰਟਰੋਲ ਕਰ ਸਕਦੇ ਹਾਂ। ਤੇ ਅਗਰ ਆਪਾਂ ਇਸ ਨੂੰ ਵਧੀਆ ਤਰੀਕੇ ਨਾਲ ਕੰਟਰੋਲ ਕਰਾਂਗੇ ਤੇ ਅਗਲੀ ਵਾਰ ਸਾਨੂੰ ਮੁਰਕ ਦੀ ਸਮੱਸਿਆ ਵੀ ਘੱਟ ਆਣੀ। ਤਾਂ ਮੇਰੇ ਸਾਰੇ ਕਿਸਾਨ ਭਾਈਆਂ ਨੂੰ ਇਹ ਨਿਵੇਦਨ ਹੈ ਕਿ ਆਪਣੀ ਫੀਲਡ ਦੇ ਵਿੱਚ ਇੱਕ ਵਾਰ ਵੇਖ ਲਿਓ ਕਿ ਮੁਰਕ ਦੀ ਸਮੱਸਿਆ ਕਿੰਨੀ ਹੈ ਤੇ ਟਾਈਮ ਨਾਲ ਉਹਨੂੰ ਕੰਟਰੋਲ ਕਰ ਲਿਓ। ਧੰਨਵਾਦ।